ਤੱਕ ਅ, ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਉਡਾਣ ਦੀ ਗੱਲ ਹੋ ਰਹੀ ਹੈ ਆਰਡੀਐਕਸ ਨਾਲ। ਅੱਠ ਸੱਤ ਅੱਠ ਮੇਲਾਂ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ। ਇੱਕ ਵਿਅਕਤੀ
ਹਰਿਮੰਦਰ ਸਾਹਿਬ ਨਾਲ ਮੱਥਾ ਲਾਊਗਾ ਉਹ ਰਹਿੰਦਾ ਬਚਦਾ ਕੋਈ ਨਹੀਂ। ਅਬਦਾਲੀ, ਨਾਦਰ ਸਾਹਿਬ ਵਰਗੇ, ਮੱਸੇ ਰੰਗੜ ਵਰਗੇ, ਇੰਦਰਾ ਗਾਂਧੀ ਵਰਗੇ ਸਭ ਨੇ ਮੱਥਾ ਲਾਇਆ ਤੇ ਉਹਨਾਂ ਦਾ ਵਜੂਦ ਖਤਮ ਹੋ ਗਿਆ। ਹਰਿਮੰਦਰ ਸਾਹਿਬ ਅੱਜ ਵੀ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਆ। ਲੋਕ ਕੁੱਲ ਲੁਕਾਈ ਉੱਥੇ ਆ ਕੇ ਜਿਹੜੀ ਦਰਸ਼ਨ ਕਰਦੀ ਆ, ਪਰ ਬਹੁਤ ਪਾਪੀ ਜਿਹੜੇ ਲੋਕ ਨੇ ਜਿਹੜੇ ਉਹ ਆਰ ਡੀ ਐਕਸ ਰਾਹੀਂ ਉਹਨੂੰ ਧਮਕੀਆਂ ਦਿੰਦੇ ਨੇ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਕਹਿੰਦੇ ਤੁਸੀਂ ਫੜ ਲਿਆ, ਮੀਡੀਆ ਦੇ ਵਿੱਚ ਉਹਦੀ ਫੋਟੋ ਕਿਉਂ ਨਹੀਂ ਜਨਤਕ ਕਰਦੇ? ਜੇ ਕੋਈ ਸਿੱਖ ਨੌਜਵਾਨ ਉਹਦੀ ਜਗ੍ਹਾ 'ਤੇ ਹੁੰਦਾ, ਤੁਸੀਂ ਨੇ ਉੱਥੇ ਅੱਤਵਾਦੀ ਵੱਖਵਾਦੀ ਕਹਿ ਕੇ ਪਤਾ ਨਹੀਂ ਕੀ ਕੀ ਸਰਕਾਰਾਂ ਨੇ ਉਹਦੇ ਉੱਤੇ ਦੂਸ਼ਣ ਲਾਉਣੇ ਸੀਗੇ। ਡਿਬਰੂਗੜ੍ਹ ਜੇਲ੍ਹ ਹੁਣ ਡਿਬਰੂਗੜ੍ਹ ਉਹਦੇ ਐਨ ਐਸ ਏ ਉਹਦੇ ਵਾਸਤੇ ਹੈ ਨਹੀਂਗਾ। ਸਾਨੂੰ ਵੀ ਦਿਸੇ ਵੀ ਕਿਹੜਾ ਸਾਡਾ ਦੁਸ਼ਮਣ ਆ।
ਤੱਕ ਅ, ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਉਡਾਣ ਦੀ ਗੱਲ ਹੋ ਰਹੀ ਹੈ ਆਰਡੀਐਕਸ ਨਾਲ। ਅੱਠ ਸੱਤ ਅੱਠ ਮੇਲਾਂ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ। ਇੱਕ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਹੈ, ਪਰ ਉਸਦੇ ਗ੍ਰਿਫਤਾਰੀ ਤੋਂ ਬਾਅਦ ਵੀ ਲਗਾਤਾਰ ਮੇਲਾਂ ਆ ਰਹੀਆਂ ਨੇ। ਕੌਣ ਹੈ ਪਿੱਛੇ ਜਿਹੜਾ ਹਰਿਮੰਦਰ ਸਾਹਿਬ ਨਾਲ ਟੱਕਰ ਲੈ ਰਿਹਾ ਹੈ?
ਜਿਹੜਾ ਕੋਈ ਹਰਿਮੰਦਰ ਸਾਹਿਬ ਨਾਲ ਮੱਥਾ ਲਾਊਗਾ ਉਹ ਰਹਿੰਦਾ ਬਚਦਾ ਕੋਈ ਨਹੀਂ। ਅਬਦਾਲੀ, ਨਾਦਰ ਸਾਹਿਬ ਵਰਗੇ, ਮੱਸੇ ਰੰਗੜ ਵਰਗੇ, ਇੰਦਰਾ ਗਾਂਧੀ ਵਰਗੇ ਸਭ ਨੇ ਮੱਥਾ ਲਾਇਆ ਤੇ ਉਹਨਾਂ ਦਾ ਵਜੂਦ ਖਤਮ ਹੋ ਗਿਆ। ਲਾਹਨਤਾਂ ਹੀ ਪੈਂਦੀਆਂ ਨੇ। ਤੇ ਹਰਿਮੰਦਰ ਸਾਹਿਬ ਅੱਜ ਵੀ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਆ। ਲੋਕ ਕੁੱਲ ਲੁਕਾਈ ਉੱਥੇ ਆ ਕੇ ਜਿਹੜੀ ਦਰਸ਼ਨ ਕਰਦੀ ਆ, ਪਰ ਬਹੁਤ ਪਾਪੀ ਜਿਹੜੇ ਲੋਕ ਨੇ ਜਿਹੜੇ ਉਹ ਆਰ ਡੀ ਐਕਸ ਰਾਹੀਂ ਉਹਨੂੰ ਧਮਕੀਆਂ ਦਿੰਦੇ ਨੇ। ਇੱਕ ਜਿਹੜਾ ਸੰਜੀਵ ਦੂਬੇ ਆ, ਸ਼ੁਭਮ ਦੂਬੇ ਵੀ ਨਾਂ ਲਿਖਿਆ ਜਾਂਦਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਕਹਿੰਦੇ ਤੁਸੀਂ ਫੜ ਲਿਆ, ਮੀਡੀਆ ਦੇ ਵਿੱਚ ਉਹਦੀ ਫੋਟੋ ਕਿਉਂ ਨਹੀਂ ਜਨਤਕ ਕਰਦੇ? ਜੇ ਕੋਈ ਸਿੱਖ ਨੌਜਵਾਨ ਉਹਦੀ ਜਗ੍ਹਾ 'ਤੇ ਹੁੰਦਾ, ਤੁਸੀਂ ਨੇ ਉੱਥੇ ਅੱਤਵਾਦੀ ਵੱਖਵਾਦੀ ਕਹਿ ਕੇ ਪਤਾ ਨਹੀਂ ਕੀ ਕੀ ਸਰਕਾਰਾਂ ਨੇ ਉਹਦੇ ਉੱਤੇ ਦੂਸ਼ਣ ਲਾਉਣੇ ਸੀਗੇ, ਤੇ ਉਹਨੂੰ ਭੇਜੋ ਉਹਨੂੰ ਉੱਥੇ ਡਿਬਰੂਗੜ੍ਹ ਜੇਲ੍ਹ। ਹੁਣ ਡਿਬਰੂਗੜ੍ਹ ਉਹਦੇ ਐਨ ਐਸ ਏ ਉਹਦੇ ਵਾਸਤੇ ਹੈ ਨਹੀਂਗਾ। ਸਾਨੂੰ ਵੀ ਦਿਸੇ ਵੀ ਕਿਹੜਾ ਸਾਡਾ ਦੁਸ਼ਮਣ ਆ, ਕੌਣ ਆ ਉਹ। ਇਸ ਕਰਕੇ ਉਹਦੀ ਫੋਟੋ ਵੀ ਜਨਤਕ ਕਰਨੀ ਚਾਹੀਦੀ। ਸਿਰਫ ਗੱਲਾਂ ਨਾਲ ਕੜਾਹ ਨਾਲ ਬਣਦਾ ਹੁੰਦਾ, ਉਹ ਸਾਹਮਣੇ ਲਿਆਵੇ ਮੀਡੀਆ। ਜਿਵੇਂ ਕੋਈ ਸਿੱਖ ਨੌਜਵਾਨ ਫੜ ਲੈਂਦੇ ਨੇ, ਇੱਕ ਝੱਟ ਪੰਦਰਾਂ ਮਿੰਟਾਂ ਦੇ ਵਿੱਚ ਜਿਹੜੀਆਂ ਉਹ ਜਿਹੜੀ ਮੁੱਖ ਮੰਤਰੀ ਤੱਕ ਜਿਹੜੀ ਪ੍ਰੈਸ ਕਾਨਫਰੰਸਾਂ ਹੋ ਜਾਂਦੀਆਂ ਨੇ, ਉੱਥੇ ਆਹ ਕਰਤਾ ਇਹਨਾਂ ਨੇ, ਆਹ ਕਰਤਾ, ਆਹ ਖਾਲਾ ਖਾਲਿਸਤਾਨੀ ਫੜ ਲਏ, ਤੇ ਹੁਣ ਉਹ ਅੱਤਵਾਦੀ ਫੜਿਆ ਗਿਆ, ਹੁਣ ਉਹਨੂੰ ਕਿਉਂ ਨਹੀਂ ਜਨਤਕ ਕਰਦੇ? ਉਹਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਬਿਠਾਇਆ ਬਿਠਾਇਆ ਕਿਉਂ ਨਹੀਂ? ਚਾਹੇ ਮੂੰਹ ਬੰਨ੍ਹ ਕੇ ਬਿਠਾਉਂਦੇ, ਉਹਦੀਆਂ ਉਹ ਤਸਵੀਰਾਂ ਜਾਰੀ ਕਰਦੇ ਵੀ ਆਹ ਅੱਤਵਾਦੀ ਅੱਤਵਾਦੀ ਨੇ, ਸਿੱਖ ਅੱਤਵਾਦੀ ਨਹੀਂ ਹੈਗੇ। ਅੱਜ ਕਾਵੜੀਆਂ ਨੇ ਇੱਕ ਸਿੱਖ ਵੀ ਕੁੱਟਿਆ, ਬਾਕੀ ਵੀ ਲਾਹੀ ਆ ਉਹਦੀ ਇੱਥੇ ਜੀਰਕਪੁਰ। ਸਾਰੇ ਜਿਹੜੇ ਹਿੰਦੂ ਸਾਡੇ ਵੀਰ ਨੇ, ਸਾਰੇ ਕੁਝ ਨਹੀਂ ਹੁੰਦੇ, ਅਸੀਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੀ ਇਹ ਆਹ ਵੀਰ ਜਾਂਦੇ ਨੇ, ਕੁੱਟਦੇ ਨੇ, ਮਾਰਦੇ ਨੇ, ਗੱਡੀਆਂ ਭੰਨਦੇ ਨੇ, ਬੱਚਿਆਂ ਨੂੰ ਮਾਰਦੇ ਨੇ। ਅੱਜ ਇੱਕ ਬੱਚੇ ਜ਼ੀਰਕਪੁਰ ਵੀ ਪਾਰਕ ਲਾਹੀ ਆ, ਇਹਨਾਂ ਉੱਤੇ ਕਿਉਂ ਨਹੀਂ ਕਾਰਵਾਈ ਹੁੰਦੀ? ਇੱਕ ਜਿਹੜਾ ਦੇਸ਼ ਦਾ ਰਾਖਾ ਆਪਣੇ ਸੀ ਆਰ ਪੀ ਦਾ ਬੰਦਾ, ਫੌਜ ਦਾ ਬੰਦਾ, ਉਹ ਢਾਹ ਕੇ ਕਾਵੜੀਆਂ ਨੇ ਕੁੱਟਿਆ
ਹੂੰ ਕੁਝ ਘੰਟੇ, ਅੱਧੇ ਘੰਟੇ, ਹਾਂ।
ਤੇ ਉਹਨਾਂ ਨੂੰ ਅੱਧੇ ਘ ਅੱਧੇ ਘੰਟੇ ਦੇ ਵਿੱਚ ਉਹਨਾਂ ਨੂੰ ਰਿਲੀਜ਼ ਕਰਤਾ।
ਹੂੰ
ਜੇ ਕਿਸੇ ਸਿੱਖ ਨੇ ਕਿਸੇ ਪੁਲਿਸ ਵਾਲੇ ਨੂੰ ਉਹਨੂੰ ਮਾਰਿਆ ਹੁੰਦਾ, ਉਹਨੂੰ ਮਨ ਕਰੇ ਸਾਰੀ ਉਮਰ ਵਾਸਤੇ ਉਹਨਾਂ ਨੂੰ ਗੋਲੀ ਮਾਰ ਦੇਣਾ, ਐਨਕਾਊਂਟਰ ਹੀ ਕਰ ਦੇਣਾ ਸੀ ਇਹਨਾਂ ਨੇ।
ਹੂੰ
ਤੇ ਇਹ ਇਹਨਾਂ ਦੇ ਜਮਾਈ ਲੱਗਦੇ ਨੇ ਕਾਬੜੀ ਨੇ ਜਿਹੜੇ,
ਹੂੰ
ਇਹਨਾਂ 'ਤੇ ਕਾਰਵਾਈ ਕਿਉਂ ਨਹੀਂ ਹੋ ਸਕਦੀ?
ਹੂੰ।
ਤੁਹਾਨੂੰ ਦਿਸ ਰਿਹਾ ਨਾ, ਸਿੱਖ ਅੱਤਵਾਦੀ ਨਹੀਂ ਹੈਗੇ।
ਅੱਛਾ।